ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ, ਸਾਰੇ ਸੁੱਖ ਪ੍ਰਾਪਤ ਹੁੰਦੇ ਆ। ਐਸਾ ਪਰਉਪਕਾਰ ਪਾਤਸ਼ਾਹਾਂ ਦੇ ਪਾਤਸ਼ਾਹ ਨੇ ਇਸ ਜਗਤ ਉੱਤੇ ਕੀਤਾ ਹੈ। ਇਹ ਕਲਿਆਣਕਾਰੀ ਬਚਨ ਮਹਾਰਾਜ ਜੀ ਦੇ ਬਚਨਾਂ ਨੂੰ ਜਿਹੜਾ ਕੋਈ ਗਾਉਂਦਾ ਧਿਆਉਂਦਾ ਹਿਰਦੇ ਵਿੱਚ ਵਸਾਉਂਦਾ ਹੈ, ਖਾਲਸਾ ਜੀ ਉਹਦੀ ਲੋਕ ਪਰਲੋਕ ਦੀ ਯਾਤਰਾ ਮਹਾਰਾਜ ਸਫਲ ਕਰ ਦਿੰਦੇ ਹਨ। ਸੋ ਗੁਰੂ ਕਾ ਉਪਦੇਸ਼ ਕਮਾਉਣਾ, ਗੁਰੂ ਕੀ ਸਿੱਖੀ ਧਾਰਨ ਕਰਨੀ, ਗੁਰੂ ਕੇ ਬਚਨ ਕਮਾਉਣੇ, ਗੁਰਬਾਣੀ ਅਨੁਸਾਰ ਜੀਵਨ ਨੂੰ ਢਾਲਣਾ, ਇੱਦਾਂ ਖਾਲਸਾ ਜੀ ਸੰਸਾਰ ਵਿੱਚ ਸੁਖੀ ਹੋਇਆ ਕਰੀਦਾ ਹੈ। ਵੈਸੇ ਸੰਸਾਰ ਵਿੱਚ ਕਿਸੇ ਪ੍ਰਕਾਰ ਵੀ ਸੁੱਖ ਪ੍ਰਾਪਤ ਨਹੀਂ ਹੁੰਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹਨ ਬਾਣੀ ਅੰਦਰ ਕਿ ਭਾਈ ਜਿਨ੍ਹਾਂ ਨੇ ਇਸ ਬਾਣੀ ਨੂੰ ਸੁਣਿਆ ਹੈ, ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਜਿਨ੍ਹਾਂ ਨੇ ਇਸ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਰਵਣ ਕੀਤਾ ਹੈ, ਸੁਣਿਆ ਹੈ, ਉਹਨਾਂ ਦੇ ਦੁੱਖ ਰੋਗ ਸੰਤਾਪ ਦੂਰ ਹੋ ਗਏ ਹਨ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਾਈ ਇੱਕੋ ਦੀ ਓਟ ਰੱਖਣੀ ਹੈ, ਉਹ ਉਹ ਰੱਬ ਜੋ ਹੈ ਅੰਤਰਜਾਮੀ ਪਰਮੇਸ਼ਰ ਵਾਹਿਗੁਰੂ ਹੈ, ਜਿਹੜਾ ਉਹਦੇ ਉੱਤੇ ਓਟ ਰੱਖਦਾ ਹੈ ਖਾਲਸਾ ਜੀ, ਉਹਦੀ ਫਿਰ ਬਾਂਹ ਮਹਾਰਾਜ ਕਦੇ ਵੀ ਨਹੀਂ ਛੱਡਿਆ ਕਰਦੇ। ਸੋ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਇਹੀ ਅਰਦਾਸ ਕਰਨੀ ਹੈ ਕਿ ਸੱਚੇ ਪਾਤਸ਼ਾਹ ਅਸੀਂ ਸਾਰਿਆਂ ਦਰਾਂ ਨੂੰ ਛੱਡ ਕੇ ਤੇਰੇ ਦਰ ਆਏ ਹਾਂ, ਕਿਰਪਾ ਕਰੋ। ਹੁਣ ਮਹਾਰਾਜ ਤੇਰੀ ਸ਼ਰਨ ਵਿੱਚ ਆ ਗਏ ਹਾਂ, ਤੇਰੇ ਚਰਨਾਂ ਸ਼ਰਨਾਂ ਵਿੱਚ ਆ ਗਏ ਹਾਂ, ਪਾਤਸ਼ਾਹ ਸਾਡੀ ਬਾਂਹ ਫੜ ਲਓ, ਸਾਡੇ ਤੇ ਮਿਹਰ ਕਰ ਦਿਓ ਮਹਾਰਾਜ। ਇਹ ਚੁਰਾਸੀ ਲੱਖ ਦੇ ਜੂਨ ਦਾ ਜਿਹੜਾ ਗੇੜਾ ਹੈ ਅਸੀਂ ਘੁੰਮ ਘੁਮਾ ਕੇ ਮਹਾਰਾਜ ਮਨੁੱਖਾ ਜਨਮ ਸਾਨੂੰ ਆਪ ਜੀ ਨੇ ਬਖਸ਼ਿਆ ਹੈ, ਹੁਣ ਸਾਨੂੰ ਨਾਮ ਦੇ ਮਹਾਰਾਜ ਆਸਰੇ ਬਣਾ ਦਿਓ। ਅਸੀਂ ਨਾਮ ਜਪੀਏ ਰਸਨਾ ਦੇ ਨਾਲ, ਸੇਵਾ ਕਰੀਏ ਮਹਾਰਾਜ ਇਹਨਾਂ ਹੱਥਾਂ ਪੈਰਾਂ ਦੇ ਨਾਲ, ਆਪ ਜੀ ਦੇ ਦਰ ਦੀ ਸੇਵਾ ਕਰੀਏ, ਸਾਡਾ ਜਨਮ ਜਿਹੜਾ ਹੈ ਸਫਲ ਹੋ ਜਾਵੇ। ਸੋ ਮਹਾਰਾਜ ਕਹਿੰਦੇ ਹਨ ਨਾ, ਸਗਲ ਦੁਆਰ ਕੋ ਛਾੜ ਕੇ ਗਹਿਓ ਤੁਹਾਰੋ ਦੁਆਰ। ਮਹਾਰਾਜ ਹੁਣ ਸਾਰਿਆਂ ਦਰਾਂ ਨੂੰ ਛੱਡ ਕੇ ਤੁਹਾਡੇ ਦੁਆਰ ਆ ਗਏ ਹਾਂ, ਤੁਹਾਡੇ ਚਰਨ ਸ਼ਰਨ ਵਿੱਚ ਆ ਗਏ ਹਾਂ। ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਮਹਾਰਾਜ ਆਪ ਜੀ ਦੀ ਸ਼ਰਨ ਆਏ ਹਾਂ, ਲਾਜ ਪਤ ਰੱਖੋ। ਮਹਾਰਾਜ ਆਪਣੀ ਸ਼ਰਨ ਆਇਆਂ ਦੀ ਲਾਜ ਰੱਖੋ, ਪਰਦੇ ਕੱਜੋ ਪਾਪਾਂ ਨੂੰ ਮਹਾਰਾਜ ਵਿਸਾਰੋ ਨਾ। ਮਹਾਰਾਜ ਸੱਚੇ ਪਾਤਸ਼ਾਹ ਪਾਪੀਆਂ ਨੂੰ ਵਿਸਾਰੋ ਨਾ, ਆਪਣੇ ਚਰਨਾਂ ਕਮਲਾਂ ਦਾ ਆਸਰਾ ਦੇ ਕੇ ਮਹਾਰਾਜ ਔਗਣਾਂ ਨੂੰ ਮੇਟ ਦਿਓ, ਗੁਣ ਬਖਸ਼ ਦਿਓ। ਇਹ ਅਰਦਾਸਾਂ ਮਹਾਰਾਜ ਦੇ ਚਰਨਾਂ ਵਿੱਚ ਕਰੀਏ। ਫਿਰ ਖਾਲਸਾ ਜੀ ਜਿਹੜਾ ਜੀਵਨ ਹੈ ਉਹਦੇ ਵਿੱਚ ਜਿਹੜੀਆਂ ਕਮੀਆਂ ਕਰਕੇ ਸਾਨੂੰ ਦੁੱਖ ਹਨ ਜਾਂ ਤਕਲੀਫਾਂ ਹਨ, ਝੂਰੇ ਹਨ, ਉਹ ਆਪਣੇ ਆਪ ਮਹਾਰਾਜ ਦੀ ਕਿਰਪਾ ਵਰਤ ਜਾਵੇਗੀ। ਸੋ ਸੱਚੇ ਪਾਤਸ਼ਾਹ ਕਹਿੰਦੇ ਆ ਵੀ ਐਵੇਂ ਦੇ ਲੋਕ ਵੀ ਧਰਤੀ ਤੇ ਹਨ।
ਜਿਹੜੇ ਸਤਿਗੁਰਾਂ ਦੇ ਨਿਕਟ ਵਸਦੇ ਹਨ, ਪਰ ਖਾਲਸਾ ਜੀ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਪ੍ਰਾਪਤੀ ਨਹੀਂ ਹੋਈ। ਕਈ ਲੋਕ ਬਹੁਤ ਮੇਰੇ ਵਰਗੇ ਰੌਲਾ ਪਾਉਂਦੇ, ਅਸੀਂ ਬਹੁਤ ਪਾਠ ਕਰਦੇ ਹਾਂ, ਬੜਾ ਜਾਪ ਕਰਦੇ ਹਾਂ, ਅਭਿਆਸ ਕਰਦੇ ਹਾਂ, ਪਰ ਖਾਲਸਾ ਜੀ ਉਹਨਾਂ ਨੂੰ ਦੁੱਖ ਵੀ ਬੜੇ ਆਉਂਦੇ, ਉਹਨਾਂ ਦੇ ਘਰ ਤਕਲੀਫਾਂ ਵੀ ਬੜੀਆਂ ਰਹਿੰਦੀਆਂ। ਤੇ ਖਾਲਸਾ ਜੀ ਇਹ ਦੋ ਤਰ੍ਹਾਂ ਦਾ ਤਰੀਕਾ ਹੁੰਦਾ। ਜਿਹੜਾ ਪਰਮੇਸ਼ਰ ਹੈ, ਵਾਹਿਗੁਰੂ ਹੈ, ਉਹ ਖਾਲਸਾ ਜੀ ਸਾਨੂੰ ਆਪਣੇ ਬੱਚਿਆਂ ਦੀ ਨਿਆਈਂ ਜਾਣਦਾ ਹੈ, ਅਸੀਂ ਉਹਦੇ ਬੱਚੇ ਹਾਂ। ਤੇ ਕਈ ਵਾਰ ਖਾਲਸਾ ਜੀ ਔਖਾ ਸਮਾਂ ਸਾਡੇ ਤੇ ਇਸ ਕਰਕੇ ਆਉਂਦਾ ਕਿ ਮਹਾਰਾਜ ਸਾਨੂੰ ਉਹਨਾਂ ਦੁੱਖਾਂ ਦੇ ਘੇਰਿਆਂ ਵਿੱਚੋਂ ਕੱਢਣਾ ਚਾਹੁੰਦੇ ਹੁੰਦੇ। ਜਿਵੇਂ ਖਾਲਸਾ ਜੀ ਬਹੁਤ ਛੋਟਾ ਬੱਚਾ ਜਿਹਨੂੰ ਮਾਂ ਆਪਣੇ ਕੁੱਛੜ ਤੋਂ ਨਹੀਂ ਲਾਹੁੰਦੀ, ਆਪਣੇ ਗਲ ਨਾਲੋਂ ਨਹੀਂ ਲਾਹੁੰਦੀ, ਆਪਣੀਆਂ ਅੱਖਾਂ ਤੋਂ ਦੂਰ ਨਹੀਂ ਕਰਦੀ। ਇੱਕ ਦਿਨ ਉਹ ਥੋੜ੍ਹਾ ਜਿਹਾ ਵੱਡਾ ਹੁੰਦਾ ਤੇ ਉਹਨੂੰ ਸਕੂਲੇ ਪਾਇਆ ਜਾਂਦਾ ਤੇ ਉਹ ਸੱਤ ਅੱਠ ਘੰਟੇ ਮਾਂ ਤੋਂ ਦੂਰ ਰਹਿੰਦਾ। ਮਾਂ ਦੇ ਦਿਲ ਜਾਣਦਾ ਕਿੰਨੀ ਉਹ ਕੁੱਟ ਖਾ ਕੇ, ਝਿੜਕਾਂ ਖਾ ਕੇ, ਰੋਂਦਾ ਕੁਰਲਾਉਂਦਾ ਸਕੂਲ ਜਾਂਦਾ। ਪਰ ਖਾਲਸਾ ਜੀ ਹੌਲੀ ਹੌਲੀ ਉਹਦੀ ਉਹ ਆਦਤ ਬਣ ਜਾਂਦੀ। ਇਸੇ ਪ੍ਰਕਾਰ ਕਈ ਵਾਰ ਸਾਨੂੰ ਸਤਿਗੁਰੂ ਜੀ ਸੁੱਖ ਦੇਣਾ ਚਾਹੁੰਦੇ ਹੁੰਦੇ ਆ, ਇਸ ਕਰਕੇ ਸਾਡੇ ਉੱਤੇ ਭੈੜਾ ਸਮਾਂ ਵੀ ਆ ਜਾਂਦਾ, ਮਾੜਾ ਸਮਾਂ ਵੀ ਆ ਜਾਂਦਾ, ਦੁੱਖ ਰੋਗ ਵੀ ਆ ਜਾਂਦਾ। ਸੋ ਖਾਲਸਾ ਜੀ ਕਈ ਜਿਹੜੇ ਨੇ ਉਹ ਗੁਰੂ ਕੀ ਸੰਗਤ ਵਿੱਚ ਰਹਿ ਕੇ ਇਹ ਜਿਹੜੇ ਦੁੱਖਾਂ ਤਕਲੀਫਾਂ ਵਾਲੀਆਂ ਸਮਾਂ ਹੈ, ਇਹਨੂੰ ਮਹਾਰਾਜ ਦੀ ਸੱਚੇ ਪਾਤਸ਼ਾਹ ਦੀ ਮਿਹਰ ਜਾਣ ਕੇ ਆਪਣੇ ਤੇ ਖਾਲਸਾ ਜੀ ਹੰਢਾ ਲੈਂਦੇ। ਤੇ ਕਈ ਜਿਹੜੇ ਮੇਰੇ ਵਰਗੇ ਰੌਲਾ ਪਾਉਣ ਵਾਲੇ ਉਹ ਗੁਰੂ ਮਹਾਰਾਜ ਦੇ ਘਰ ਰਹਿੰਦਿਆਂ ਹੋਇਆਂ ਵੀ ਖਾਲਸਾ ਜੀ ਵਿਕਾਰੀ ਤੇ ਕੁਕਰਮੀ ਰਹਿੰਦੇ ਹਨ। ਮਹਾਰਾਜ ਜੀ ਉਦਾਹਰਨ ਦਿੰਦੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ, ਚੰਦਨ ਸਮੀਪ ਬਸ ਬਾਂਸ ਮਹਿਮਾ ਨਾ ਜਾਣੀ, ਆਨ ਦਰਮ ਦੂਰ ਪਏ ਬਾਸਨਾ ਕੇ ਬੋਹੇ ਹੈ। ਕਹਿੰਦੇ ਜਿਵੇਂ ਚੰਦਨ ਦੇ ਨੇੜੇ ਵਾਂਸ ਦਾ ਰੁੱਖ ਹੈ, ਜਿਹੜਾ ਚੰਦਨ ਹੈ ਆਪਾਂ ਸਾਰੇ ਜਾਣਦੇ ਹਾਂ ਖਾਲਸਾ ਜੀ, ਚੰਦਨ ਜਿਹੜਾ ਹੈ ਉਹਦੀ ਬਹੁਤ ਮਹਿਕ ਹੈ। ਉਹਦੇ ਲਾਗੇ ਲਾਗੇ ਜਿੰਨਾ ਵੀ ਖਾਲਸਾ ਜੀ ਫੁੱਲ ਬੂਟਾ ਬਨਸਪਤੀ ਹੈ, ਉਹ ਸਾਰਿਆਂ ਵਿੱਚੋਂ ਚੰਦਨ ਦੀ ਸਮੈਲ ਆਉਣ ਲੱਗ ਪੈਂਦੀ, ਪਛਾਣਿਆ ਨਹੀਂ ਜਾਂਦਾ ਵੀ ਇਹ ਰੁੱਖ ਚੰਦਨ ਹੈ। ਉਹ ਸਾਰਿਆਂ ਨੂੰ ਮਹਿਕਣ ਲਾ ਦਿੰਦਾ ਇੱਕ ਚੰਦਨ। ਜੰਗਲ ਵਿੱਚ ਜਿੱਥੇ ਚੰਦਨ ਹੋਵੇ ਉਹ ਆਸੇ-ਪਾਸੇ ਦੇ ਹੋਰ ਗੈਰ ਰੁੱਖ ਜਿਹੜੇ ਨੇ ਉਹਨਾਂ ਨੂੰ ਵੀ ਖਾਲਸਾ ਜੀ ਆਪਣੀ ਮਹਿਕ ਦੇ ਨਾਲ ਚੰਦਨ ਬਣਾ ਲੈਂਦਾ ਹੈ। ਪਰ ਕਹਿੰਦੇ ਇੱਕ ਜਿਹੜਾ ਹੈ ਉਹ ਵਾਂਸ ਦਾ ਰੁੱਖ, ਉਹਨੂੰ ਉਹਦੇ ਉੱਤੇ ਚੰਦਨ ਦੇ ਰੁੱਖ ਦੀ ਕੋਈ ਵੀ ਖਾਲਸਾ ਜੀ ਉਹਦੇ ਉੱਤੇ ਨਾ ਅਸਰ ਪੈਂਦਾ, ਨਾ ਉਹਦੇ ਪ੍ਰਭਾਵ ਥੱਲੇ ਆਉਂਦਾ, ਉਹ ਖਾਲੀ ਦਾ ਖਾਲੀ ਰਹਿ ਜਾਂਦਾ। ਕਹਿੰਦੇ ਚੰਦਨ ਦੇ ਕੋਲ ਵਸਦਾ ਹੈ ਬਾਂਸ, ਪਰ ਉਹਨੇ ਚੰਦਨ ਦੀ ਮਹਿਮਾ ਨਹੀਂ ਜਾਣੀ। ਤੇ ਆਨ ਦਰਮ ਦੂਰ ਪਏ ਬਾਸਨਾ ਕੈ ਬੋਹੇ ਹੈ। ਤੇ ਕਹਿੰਦੇ ਹੋਰ ਜਿਹੜੇ ਰੁੱਖ ਹਨ ਉਹ ਭਾਵੇਂ ਦੂਰ ਵੀ ਸੀ ਚੰਦਨ ਦੇ ਕੋਲੋਂ, ਪਰ ਫਿਰ ਵੀ ਉਹਨਾਂ ਦੇ ਵਿੱਚੋਂ ਪਰਮੇਸ਼ਰ ਵਾਹਿਗੁਰੂ ਦੀ ਕਿਰਪਾ ਸਦਕਾ ਜਿਹੜੀ ਚੰਦਨ ਦੀ ਸੁਗੰਧ, ਚੰਦਨ ਦੀ ਵਾਸਨਾ ਆਉਣ ਲੱਗ ਪਈ। ਪਰ ਜਿਹੜਾ ਬਿਲਕੁਲ ਨਾਲ ਵਸਦਾ ਵਾਂਸ ਸੀ ਉਹਦੇ ਵਿੱਚੋਂ ਖਾਲਸਾ ਜੀ ਕੁਛ ਵੀ ਨਹੀਂ ਆਇਆ, ਉਹ ਖਾਲੀ ਦਾ ਖਾਲੀ ਰਹਿ ਗਿਆ। ਭਾਵ ਜਿਹੜਾ ਨੇੜੇ ਹੁੰਦਾ, ਇਹ ਦੱਸਣਾ ਚਾਹੁੰਦੇ ਆ ਸਤਿਗੁਰੂ ਜੀ। ਕਹਿੰਦੇ ਦਾਦਰ ਸਰੋਵਰ ਮੈਂ ਜਾਣੇ ਨਾ ਕਮਲ ਗਤ, ਮਕਰੰਦ ਕਰ ਮਧ ਕਰ ਹੀ ਬਿਮੋਹੇ ਹੈ। ਕਹਿੰਦੇ ਡੱਡੂ ਜਿਹੜਾ ਹੈ ਖਾਲਸਾ ਜੀ ਉਹ ਪਾਣੀ ਵਿੱਚ ਰਹਿੰਦਾ ਹੈ, ਪਰ ਡੱਡੂ ਪਾਣੀ ਵਿੱਚ ਰਹਿਣ ਕਰਕੇ, ਛੱਪੜ ਵਿੱਚ ਰਹਿਣ ਕਰਕੇ ਕਮਲ ਦੀ ਸਾਰ ਨੂੰ ਨਹੀਂ ਜਾਣਦਾ।
ਕਮਲ ਫੁੱਲ ਦੀ ਮਹਿਮਾ ਨੂੰ ਨਹੀਂ ਉਹ ਜਾਣਦਾ, ਕਿਉਂਕਿ ਖਾਲਸਾ ਜੀ ਜਿਹੜਾ ਕਮਲ ਦਾ ਫੁੱਲ ਹੈ ਉਹਦੇ ਵਿੱਚ ਨਾ ਮਕਰੰਦ ਰਸ ਵਸਦਾ, ਜਿਹਦੇ ਵਾਸਤੇ ਭੂਰੇ ਭੌਰੇ ਜਿਹੜੇ ਨੇ ਉਹ ਉੱਡ ਕੇ ਉਹਦੇ ਵਿੱਚ ਆਉਂਦੇ ਨੇ, ਕਮਲ ਰਸ ਉੱਤੇ ਆ, ਕਮਲ ਦੇ ਬੂਟੇ ਉੱਤੇ, ਫੁੱਲ ਉੱਤੇ ਆ ਕੇ ਬੈਠਦੇ ਆ, ਉਹਦੇ ਵਿੱਚੋਂ ਮਕਰੰਦ ਰਸ ਜਿਹੜਾ ਚੂਸ ਲੈਂਦੇ ਆ। ਕਹਿੰਦੇ ਡੱਡੂ ਛੱਪੜ ਵਿੱਚ ਰਹਿੰਦਾ ਹੋਇਆ ਕਮਲ ਦੀ ਖੂਬੀ ਨੂੰ ਨਹੀਂ ਜਾਣਦਾ, ਤੇ ਭੌਰੇ ਖਾਲਸਾ ਜੀ ਦੂਰੋਂ ਦੂਰੋਂ ਉੱਡ ਕੇ ਉਹਦਾ ਰਸ ਚੂਸ ਲੈਂਦੇ ਆ, ਰਸ ਲੈ ਲੈਂਦੇ ਆ ਉਹਦੇ ਕੋਲੋਂ, ਆਨੰਦ ਚ ਆ ਜਾਂਦੇ ਆ। ਕਹਿੰਦੇ ਸੁਰਸਰੀ ਬਿਖੈ ਬਗ ਜਾਣਿਓ ਨਾ ਮਰਮ ਕਛੂ, ਆਵਤ ਹੈ ਜਾਤਰੀ ਜੰਤਰ ਜਾਤਰਾ ਹੇਤ ਸੋਹੇ ਹੈ। ਕਹਿੰਦੇ ਜਿਹੜਾ ਗੰਗਾ ਹੈ ਖਾਲਸਾ ਜੀ, ਸਰਸੁਰੀ ਗੰਗਾ, ਇਹਦੇ ਵਿੱਚ ਜਿਹੜੇ ਬਗਲੇ ਹਨ ਇਹ ਗੰਗਾ ਦੇ ਕਿਨਾਰੇ ਹੀ ਰਹਿੰਦੇ, ਗੰਗਾ ਵਿੱਚ ਘੁੰਮਦੇ ਫਿਰਦੇ। ਇਹਨਾਂ ਨੂੰ ਖਾਲਸਾ ਜੀ ਗੰਗਾ ਦਾ ਭੇਦ ਨਹੀਂ ਆਇਆ, ਗੰਗਾ ਦੀ ਮਹਿਮਾ ਨੂੰ ਨਹੀਂ ਇਹ ਜਾਣਦੇ, ਮੱਛੀਆਂ ਹੀ ਫੜਨ 'ਚ ਲੱਗੇ ਹੋਏ ਆ। ਪਰ ਕਹਿੰਦੇ ਗੰਗਾ ਵਿੱਚ ਕਈ ਯਾਤਰੀ ਆ ਕੇ ਇਹਦੇ ਵਿੱਚ ਇਸ਼ਨਾਨ ਕਰਕੇ ਖਾਲਸਾ ਜੀ ਸੋਹਣੇ ਬਣ ਜਾਂਦੇ ਆ। ਉਹ ਉਹਨਾਂ ਉਹ ਆਪਣੇ ਇਸ਼ਟ ਮੁਤਾਬਕ ਖਾਲਸਾ ਜੀ ਇਸ਼ਨਾਨ ਕਰਕੇ ਸੁੰਦਰ ਬਣ ਜਾਂਦੇ ਆ। ਪਰ ਜਿਹੜੇ ਬਗਲੇ ਹਨ, ਜਿਹੜੇ ਇਹਦੇ ਵਿੱਚ ਰਹਿੰਦੇ, ਕੋਲ ਰਹਿੰਦੇ, ਉਹਨਾਂ ਨੂੰ ਖਾਲਸਾ ਜੀ ਕਿਸੇ ਪ੍ਰਕਾਰ ਵੀ ਗੰਗਾ ਦੀ ਸਾਰ ਦਾ ਨਹੀਂ ਪਤਾ। ਇਸੇ ਪ੍ਰਕਾਰ ਫਿਰ ਅੱਗੇ ਮਹਾਰਾਜ ਦੱਸਣਾ ਕਰਦੇ ਆ, ਜਿਹੜੀ ਮੇਨ ਗੱਲ ਹੈ, ਕਹਿੰਦੇ ਕਿ ਨਿਕਟ ਬਸਤ ਮਮ ਗੁਰ ਉਪਦੇਸ਼ਹੀਨ, ਦੂਰ ਹੀ ਦਸੰਤਰ ਔਰ ਅੰਤਰ ਲੈ ਪੋਹੇ ਹੈ। ਕਹਿੰਦੇ ਕਈ ਜਿਹੜੇ ਇਹੋ ਜਿਹੇ ਸਿੱਖ ਹਨ ਜਿਹੜੇ ਜਿਹੜੇ ਗੁਰੂ ਦੇ ਕੋਲ ਵਸਦੇ, ਬਿਲਕੁਲ ਨੇੜੇ ਵਸਦੇ ਆ, ਪਰ ਗੁਰੂ ਦੇ ਉਪਦੇਸ਼ ਤੋਂ ਹੀਣੇ ਆ, ਉਹ ਗੁਰੂ ਦਾ ਉਪਦੇਸ਼ ਨਹੀਂ ਸੁਣਦੇ। ਤੇ ਜਿਹੜੇ ਦੂਰ ਦੁਰਾਦੜੇ ਦੁਰਾਦੜਾਂ ਤੋਂ ਜਾਂ ਦਸੇ- ਦਸਾਂ ਦੇਸ਼ਾਂ ਦੇਸੰਤਰਾਂ ਤੋਂ ਜਾਂ ਦੂਰ ਦੁਰਾਡਿਆਂ ਤੋਂ ਜਿਹੜੇ ਗੁਰੂ ਕੇ ਸਿੱਖ ਆ ਕੇ ਮਹਾਰਾਜ ਦੇ ਚਰਨਾਂ ਵਿੱਚ ਉਪਦੇਸ਼ ਲੈਂਦੇ ਆ, ਉਹ ਆਪਣੇ ਹਿਰਦੇ ਵਿੱਚ ਉਸ ਉਪਦੇਸ਼ ਨੂੰ ਪਰੋ ਲੈਂਦੇ ਆ ਕਿ ਦੂਰ ਹੀ ਦਸੰਤਰ ਔਰ ਅੰਤਰ ਲੈ ਪੋਹੇ ਹੈ, ਅੰਤਰ ਅੰਦਰ ਆਪਣੇ ਪਰੋ ਲੈਂਦੇ ਆ ਹਿਰਦੇ ਵਿੱਚ ਵਾਹਿਗੁਰੂ ਜੀ ਦੇ ਉਪਦੇਸ਼ ਨੂੰ। ਤੇ ਜਿਹੜੇ ਨਿਕਟ ਵਸਦੇ ਨੇ, ਕੋਲ ਰਹਿੰਦੇ ਰੋਜ਼, ਉਹਨਾਂ ਨੂੰ ਖਾਲਸਾ ਜੀ ਸਾਰ ਨਹੀਂ ਆਉਂਦੀ ਗੁਰੂ ਦੇ ਉਪਦੇਸ਼ ਦੀ, ਉਹਨਾਂ ਵਾਸਤੇ ਇਹ ਗੁਰੂ ਕਾ ਉਪਦੇਸ਼ ਕੋਈ ਗੱਲਾਂ ਹੀ ਹਨ। ਸੋ ਇਹ ਸੱਚ ਗੱਲ ਹੈ, ਦੀਵੇ ਦੇ ਥੱਲੇ ਖਾਲਸਾ ਜੀ ਹਨੇਰਾ ਰਹਿੰਦਾ ਹੈ। ਇਸ ਕਰਕੇ ਵੇਖੋ ਸ੍ਰੀ ਹਰਿਮੰਦਰ ਸਾਹਿਬ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਸਥਾਨ ਤੇ ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ। ਤੇ ਖਾਲਸਾ ਜੀ ਜਿਹੜੇ ਲਾਗੇ ਬੰਨੇ ਦੇ ਪਿੰਡ, ਉਹਨਾਂ ਨੂੰ ਪੁੱਛੋ ਵੀ ਦਰਬਾਰ ਸਾਹਿਬ ਕਦੋਂ ਦੇ ਗਏ, ਤੇ ਕਹਿਣਗੇ ਸਾਲ ਹੋ ਗਿਆ। ਦੋ ਦੋ ਕਿਲੋਮੀਟਰ ਦੇ ਜਿਹੜੇ ਪਿੰਡ ਨੇ ਉਹ ਵੀ ਕਹਿਣਗੇ ਸਾਨੂੰ ਸਾਲ ਹੋ ਗਿਆ, ਡੇਢ ਕੁ ਸਾਲ ਹੋ ਗਿਆ ਦਰਸ਼ਨ ਕਰਨ ਗਿਆਂ ਨੂੰ। ਸੋ ਕਹਿੰਦੇ ਨੇ ਜਿੱਦਾਂ ਨੂੰ ਖਾਲਸਾ ਜੀ ਸਮਝ ਨਹੀਂ, ਸੋਝੀ ਨਹੀਂ ਹੈ, ਉਹ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਦੱਸਣਾ ਕੀਤਾ ਵੀ ਜਿਵੇਂ ਵਾਂਸ ਜਿਹੜਾ ਹੈ ਉਹ ਚੰਦਨ ਦੇ ਕੋਲ ਰਵੇ ਤੇ ਉਹਦੇ ਵਿੱਚੋਂ ਸੁਗੰਧੀ ਨਹੀਂ ਆਉਂਦੀ, ਡੱਡੂ ਕਮਲ ਦੇ ਰਸ ਦਾ, ਕਮਲ ਦੇ ਫੁੱਲ ਦੀ ਖੂਬੀ ਨੂੰ ਨਹੀਂ ਜਾਣਦਾ, ਬੰਗਲਾ ਖਾਲਸਾ ਜੀ ਗੰਗਾ ਦੇ ਜਲ ਦੀ ਮਹਿਮਾ ਨਹੀਂ ਜਾਣਦਾ। ਇਸੇ ਪ੍ਰਕਾਰ ਕੋਲ ਰਹਿਣ ਵਾਲਾ ਸਿੱਖ ਗੁਰੂ ਦੇ ਉਪਦੇਸ਼ ਦੀ ਮਹਿਮਾ ਨਹੀਂ ਜਾਣਦਾ। ਇਸ ਕਰਕੇ ਇਹ ਖਾਲਸਾ ਜੀ ਮਹਾਰਾਜ ਸਾਨੂੰ ਸਮਝਾਉਂਦੇ ਆ ਕਿ ਗੁਰੂ ਕਾ ਉਪਦੇਸ਼ ਕਮਾਵੋ, ਗੁਰੂ ਕੇ ਉਪਦੇਸ਼ ਨੂੰ ਕਮਾਉਣ ਵਾਲਾ ਗੁਰ ਕਾ ਬਚਨ ਬਸੇ ਜੀ ਨਾਲੇ। ਜਿਹੜਾ ਗੁਰੂ ਕਾ ਬਚਨ ਹੈ, ਗੁਰੂ ਕਾ ਉਪਦੇਸ਼ ਹੈ, ਸਦਾ ਅੰਗ ਸੰਗ ਸਹਾਈ ਹੋ ਕੇ ਖਾਲਸਾ ਜੀ ਵਰਤਦਾ। ਨਾਲ ਨਾਲ ਮਨੁੱਖ ਦੇ ਠਾਕੁਰ ਜਾਂ ਸਿਮਰਾਂ ਤੂੰ ਤਾਂ ਹੀ ਜਿੱਥੇ ਤੈਨੂੰ ਸਿਮਰਨ ਕਰਦਾ ਹਾਂ ਤੇਰਾ, ਉੱਥੇ ਵਾਹਿਗੁਰੂ ਜੀ ਤੁਸੀਂ ਸਹਾਈ ਹੁੰਨੇ ਹੋ। ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਬਾਕੀ ਇੱਕ ਬੇਨਤੀ, ਜਿਹੜੀ ਉਹ ਛੋਟੀ ਜਿਹੀ ਬੱਚੀ ਜਿਹੜੀ ਦਸ ਕੁ ਸਾਲ ਦੀ ਖਾਲਸਾ ਜੀ ਆਪਾਂ ਐਡਮਿਟ ਕਰਾਈ ਸੀ, ਜਿਹੜੀ ਬੱਚੀ ਜਿਹਦਾ ਲੀਵਰ ਡੈੱਡ ਹੋ ਗਿਆ ਸੀ, ਸਿਰ ਨੂੰ ਸੋਜ ਹੋ ਗਈ ਸੀ, ਤੇ ਉਹ ਮਹਾਰਾਜ ਦੀ ਕਿਰਪਾ ਸਦਕਾ ਉਹਨੂੰ ਛੁੱਟੀ ਮਿਲ ਗਈ ਹੈ, ਆਪਣੇ ਘਰ ਉਹ ਆ ਗਈ ਹੈ ਮਹਾਰਾਜ ਦੀ ਰਹਿਮਤ ਨਾਲ। ਦਵਾਈ ਉਹਦੀ ਅਜੇ ਚੱਲੇਗੀ, ਥੋੜ੍ਹਾ ਬਹੁਤਾ ਉਹਦੇ ਸਿਰ ਵਿੱਚ ਸੋਜ ਹੈਗੀ ਆ ਅਜੇ, ਜਿਹਦੇ ਕਰਕੇ ਉਹਨੂੰ ਕੁਛ ਗੱਲਾਂ ਦਾ ਪਤਾ ਨਹੀਂ ਲੱਗਦਾ, ਪਰ ਹੌਲੀ ਹੌਲੀ ਦੋ ਤਿੰਨ ਮਹੀਨੇ ਉਹਦੀ ਦਵਾਈ ਚੱਲਣੀ ਹੈ ਤੇ ਫਿਰ ਖਾਲਸਾ ਜੀ ਮਹਾਰਾਜ ਦੀ ਕਿਰਪਾ ਹੋਈ ਤੇ ਠੀਕ ਹੋਣਗੇ ਤੇ ਘਰੇ ਆ ਗਈ ਹੈ। ਇਸ ਕਰਕੇ ਆਪ ਸੰਗਤਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਸੇਵਾ ਭੇਜੀ ਸੀ। ਆਪ ਸਭ ਸੰਗਤਾਂ ਦਾ ਦਿਲੋਂ ਧੰਨਵਾਦ ਹੈ ਕਿ ਇੱਕ ਗਰੀਬ ਬੱਚੀ ਦੀ ਆਪਾਂ ਮਦਦ ਕੀਤੀ ਹੈ ਤੇ ਮਹਾਰਾਜ ਚੜ੍ਹਦੀ ਕਲਾ ਬਖਸ਼ਣ, ਗੁਰੂ ਗਰੀਬ ਨਵਾਜ ਅੰਤਰਜਾਮੀ ਸਾਰਿਆਂ ਦਾ ਭਲਾ ਕਰਨ। ਜਿਹੜੇ ਸਤਿਗੁਰਾਂ ਦੇ ਦਰ ਆਉਂਦੇ ਨੇ, ਅਰਦਾਸਾਂ ਕਰਾਉਂਦੇ ਨੇ, ਮਹਾਰਾਜ ਸਾਰਿਆਂ ਦੀਆਂ ਪ੍ਰਵਾਨ ਕਰਨ। ਬਾਕੀ ਇੱਕ ਬੇਨਤੀ ਹੋਰ ਖਾਲਸਾ ਜੀ, ਜਿਨ੍ਹਾਂ ਦੀ ਮਾਇਆ ਤੇ ਜਿਹਨਾਂ ਦੀ ਅਰਦਾਸ ਆ ਜਾਂਦੀ ਹੈ, ਦਾਸ ਉਹਨਾਂ ਦੀ ਸ਼ਹੀਦੀ ਜੇ ਦੇਗ ਜ਼ਰੂਰ ਕਰਾਉਂਦਾ ਹੈ। ਤੇ ਵੇਖੋ ਮਹਾਰਾਜ ਦੀ ਰਹਿਮਤ ਨਾਲ ਜਿਹੜਾ ਕਾਰਜ ਦਾਸ ਨੂੰ ਮਿਲਿਆ, ਜਿੱਦਾਂ ਚੰਡੀ ਦੇ ਜਾਪ ਹਨ, ਅੱਜ ਵੀ ਖਾਲਸਾ ਜੀ ਸਵੇਰ ਦਾ ਜਿਹੜਾ ਪ੍ਰਸ਼ਾਦਾ ਹੈ ਉਹ ਅਸੀਂ ਦੋ ਵਜੇ ਛਕਿਆ, ਤੇ ਉਹ ਇਸ ਕਰਕੇ ਕਿ ਕਾਰ ਵਿਹਾਰ ਜ਼ਿਆਦਾ ਹੋ ਗਿਆ, ਉਹਦੇ ਵਿੱਚ ਬਿਜ਼ੀ ਰਹਿੰਦੇ ਹਾਂ, ਤੇ ਇਸ ਕਰਕੇ ਕਈਆਂ ਦਾ ਰਿਪਲਾਈ ਨਹੀਂ ਹੁੰਦਾ ਤੇ ਫਿਰ ਕਈ ਗੁੱਸਾ ਕਰਦੇ, ਤੁਸੀਂ ਮੈਸੇਜ ਨਹੀਂ ਕਰਦੇ, ਫੋਨ ਨਹੀਂ ਚੱਕਦੇ। ਖਾਲਸਾ ਜੀ ਸਾਡੇ ਕੋਲੇ ਸਮਾਂ ਨਹੀਂ, ਜਦੋਂ ਲੰਗਰ ਪਾਣੀ ਪਕਾਉਣਾ ਉਸ ਵੇਲੇ ਅਸੀਂ ਫੋਨ ਨਹੀਂ ਫੜਦੇ, ਕਿਉਂਕਿ ਵਿਵੇਕ ਦਾ ਪ੍ਰਸ਼ਾਦਾ ਪਾਣੀ ਪਕਾਉਣਾ, ਇਸ ਕਰਕੇ ਥੋੜ੍ਹਾ ਜਿਹਾ ਇਹ ਸੰਗਤਾਂ ਸਮਝਣ। ਮੈਂ ਜਦੋਂ ਫ੍ਰੀ ਹੋਵਾਂਗਾ ਉਦੋਂ ਰਿਪਲਾਈ ਕਰਦਾ ਹਾਂ, ਜਦੋਂ ਬਿਜ਼ੀ ਹੁੰਦਾ ਹਾਂ ਫਿਰ ਖਾਲਸਾ ਜੀ ਨਹੀਂ ਰਿਪਲਾਈ ਕਰ ਹੁੰਦਾ। ਸੋ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਸਤਿਗੁਰੂ ਚੜ੍ਹਦੀ ਕਲਾ ਬਖਸ਼ਣ, ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਮਿਹਰਾਂ ਕਰਨ, ਸਾਰਿਆਂ ਦਾ ਭਲਾ ਮਹਾਰਾਜ ਕਰਨ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਇਹ ਹੱਡ ਬੀਤੀ ਇੱਕ ਭੈਣ ਹੁਣਾਂ ਨੇ ਸੁਣਾਉਣਾ ਕੀਤੀ ਹੈ। ਭੈਣ ਕਹਿੰਦੀ ਆ ਕਿ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਮੈਂ ਪੰਜ ਕੁ ਸਾਲ ਪਹਿਲਾਂ, ਕਰੋਨਾ ਤੋਂ ਪਹਿਲਾਂ ਕਹਿੰਦੀ ਮੈਂ ਚੁਪਹਿਰੇ ਕੱਟਣੇ ਸ਼ੁਰੂ ਕੀਤੇ ਸੀ ਤੇ ਮੇਰਾ ਰਿਸ਼ਤਾ ਨਹੀਂ ਸੀ ਹੁੰਦਾ। ਮਹਾਰਾਜ ਨੇ ਕਿਰਪਾ ਕੀਤੀ, ਬਾਬਾ ਦੀਪ ਸਿੰਘ ਸਾਹਿਬ ਦੇ ਘਰ ਮੈਂ ਚੁਪਹਿਰਿਆਂ ਦੀ ਸੇਵਾ ਨਿਭਾਈ, ਮੇਰਾ ਰਿਸ਼ਤਾ ਹੋ ਗਿਆ। ਕਹਿੰਦੀ ਉਸ ਤੋਂ ਬਾਅਦ ਮੇਰੀ ਮਾਤਾ ਜੀ ਬਹੁਤ ਬਿਮਾਰ ਰਹਿੰਦੇ ਸੀ, ਮੈਂ ਚੁਪਹਿਰਿਆਂ ਦੀ ਸੇਵਾ ਉਹਨਾਂ ਵਾਸਤੇ ਵੀ ਨਿਭਾਈ, ਉਹ ਵੀ ਠੀਕ ਹੋ ਗਏ। ਉਸ ਤੋਂ ਮੇਰਾ ਛੇਤੀ ਵਿਆਹ ਹੋ ਗਿਆ ਸੀ, ਜਦੋਂ ਮੈਂ ਚੁਪਹਿਰੇ ਕੱਟਣੇ ਸ਼ੁਰੂ ਕੀਤੇ ਛੇਤੀ ਰਿਸ਼ਤਾ ਹੋ ਗਿਆ, ਛੇਤੀ ਫਿਰ ਵਿਆਹ ਹੋ ਗਿਆ। ਤਿੰਨ ਕੁ ਸਾਲ 'ਚ ਕਰੋਨੇ ਤੋਂ ਬਾਅਦ ਕਹਿੰਦੇ ਸਾਡਾ ਕੰਮ ਜਿਹੜਾ ਮੇਰੇ ਘਰ ਵਾਲੇ ਦਾ ਬਹੁਤ ਜ਼ਿਆਦਾ ਖਰਾਬ ਹੋ ਗਿਆ। ਕਹਿੰਦੇ ਫਿਰ ਮੈਂ ਉਦੋਂ ਵੀ ਚੁਪਹਿਰੇ ਕੱਟੇ ਤੇ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਅਰਦਾਸਾਂ ਕੀਤੀਆਂ ਤੇ ਮਹਾਰਾਜ ਨੇ ਕੰਮ ਸਾਡਾ ਫਿਰ ਤੋਂ ਚਲਾ ਦਿੱਤਾ। ਭੈਣ ਕਹਿੰਦੀ ਫਿਰ ਮੈਨੂੰ ਵਿਆਹ ਤੋਂ ਤਿੰਨ ਕੁ ਸਾਲ ਬਾਅਦ ਅਸੀਂ ਟਰਾਈ ਕਰਦੇ ਸਾਂ ਵੀ ਸਾਡੇ ਘਰ ਕੋਈ ਬੇਬੀ ਹੋਵੇ, ਬੱਚਾ ਹੋਵੇ, ਪਰ ਹੋਇਆ ਨਹੀਂ। ਤੇ ਅਸੀਂ ਕਿਸੇ ਡਾਕਟਰ ਨੂੰ ਮਿਲੇ ਤੇ ਉਹ ਨਰਸ ਨੇ ਮੈਨੂੰ ਇਹ ਦੱਸਣਾ ਕੀਤਾ ਸਾਰੇ ਟੈਸਟ ਕਰਕੇ। ਭੈਣ ਕਹਿੰਦੀ ਵੀ ਮੈਨੂੰ ਕੋਈ ਦਿੱਕਤ ਪਰੇਸ਼ਾਨੀ ਆਈ ਖਾਲਸਾ ਜੀ, ਕੋਈ ਗੁਪਤ ਉਹਨਾਂ ਨੂੰ ਪਤਾ ਲੱਗਾ ਤੇ ਉਹ ਡਾਕਟਰ ਦੇ ਕੋਲ ਗਏ ਤੇ ਡਾਕਟਰ ਨੇ ਕਹਿ ਦਿੱਤਾ ਸੀ ਵੀ ਤੁਹਾਡੇ ਬੱਚੇਦਾਨੀ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਹੈ, ਜਿਸ ਕਰਕੇ ਤੁਸੀਂ ਮਾਂ ਨਹੀਂ ਬਣ ਸਕਦੇ। ਇਹ ਭੈਣ ਕਹਿੰਦੀ ਮੈਂ ਸੁਣ ਕੇ ਮੇਰੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ ਸੀ। ਮਾਂ ਖਾਲਸਾ ਜੀ, ਮਾਂ ਬਣਨਾ ਇੱਕ ਜਨਾਨੀ ਨੂੰ ਪਰਮੇਸ਼ਰ ਵੱਲੋਂ ਵਰਦਾਨ ਹੈ। ਤੇ ਕਹਿੰਦੀ ਜਦੋਂ ਮੈਂ ਇਹ ਸੁਣੀ ਤੇ ਮੇਰੇ ਘਰ ਵਾਲੇ ਨੂੰ ਪਤਾ ਸੀ ਜਾਂ ਮੈਨੂੰ ਪਤਾ ਸੀ, ਕਹਿੰਦੇ ਅਸੀਂ ਦੋਵੇਂ ਟੁੱਟ ਗਏ ਸਾਂ ਅੰਦਰੋਂ ਵੀ ਮੈਂ, ਕਿਉਂਕਿ ਮੇਰੇ ਜਿਹੜੇ ਹਸਬੈਂਡ ਆ ਉਹ ਵੀ ਇਕੱਲੇ ਇਕੱਲੇ ਸੀ। ਤੇ ਉਸ ਤੋਂ ਬਾਅਦ ਨਾ ਸੱਸ ਸਹੁਰੇ ਨੂੰ ਦੱਸਿਆ, ਅਸੀਂ ਕਿਸੇ ਨੂੰ ਨਹੀਂ ਗੱਲ ਕੀਤੀ, ਨਾ ਮੈਂ ਪੇਕੇ ਪਰਿਵਾਰ 'ਚ ਆਪਣੇ ਨਾਲ ਗੱਲ ਕੀਤੀ। ਕਹਿੰਦੇ ਵੀ ਇੱਦਾਂ ਛੇ ਕੁ ਮਹੀਨੇ ਮੈਂ ਜਿੱਦਾਂ ਦਿੱਕਤ ਪਰੇਸ਼ਾਨੀ ਵਿੱਚ ਹੀ ਸੋਚਦੀ ਸੋਚਦੀ ਡਿਪਰੈਸ਼ਨ ਹੋ ਗਿਆ। ਕਹਿੰਦੇ ਫਿਰ ਕੋਈ ਐਸੀ ਮਹਾਰਾਜ ਦੀ ਕਲਾ ਵਰਤੀ, ਕਹਿੰਦੀ ਵੀ ਮੈਨੂੰ ਜਿੱਦਾਂ ਨਾ ਮੇਰੇ ਕੰਨ ਵਿੱਚ ਕਿਸੇ ਨੇ ਕਿਹਾ ਹੋਵੇ ਕਿ ਤੈਨੂੰ ਕੀ ਨਹੀਂ ਦਿੱਤਾ, ਜੇ ਤੂੰ ਸਾਡੀ ਸੇਵਾ ਕਰਦੀ ਹੈ ਤੈਨੂੰ ਸਭ ਕੁਝ ਮਿਲੇਗਾ। ਇੱਦਾਂ ਕਹਿੰਦੀ ਮੈਨੂੰ ਪ- ਸੁੱਤਿਆਂ ਇਹ ਆਵਾਜ਼ ਜਿੱਦਾਂ ਮੇਰੇ ਕੰਨ 'ਚ ਕਿਸੇ ਨੇ ਕਹੀ ਕਿ ਬਾਣੀ ਪੜ੍ਹ, ਜਾਪ ਕਰ, ਸੰਗਤ ਵਿੱਚ ਬਹਿ ਕੇ ਤੈਨੂੰ ਸਭ ਕੁਝ ਮਿਲੇਗਾ। ਕਹਿੰਦੀ ਮੈਂ ਸੋਚਿਆ ਵੀ ਐਵੇਂ ਬੈਠੀ ਹਾਂ ਇੱਥੇ, ਨਾ ਬਾਣੀ ਪੜ੍ਹਦੀ ਹਾਂ ਨਾ ਜਾਪ ਕਰਦੀ ਹਾਂ, ਪਹਿਲਾਂ ਮੈਨੂੰ ਕਿੰਨਾ ਕੁਝ ਮਹਾਰਾਜ ਨੇ ਚੁਪਹਿਰੇ ਕੱਟਣ ਦਿੱਤਾ ਤੇ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਇਆ ਕਰਨ। ਕਹਿੰਦੀ ਮੈਂ ਆਪਣੇ ਘਰ ਵਾਲੇ ਨਾਲ ਗੱਲ ਕਰਕੇ ਤੇ ਐਤਵਾਰ ਨੂੰ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਚੁਪਹਿਰਾ ਕੱਟਣ ਚਲੀ ਗਈ। ਕਹਿੰਦੇ ਉੱਥੇ ਪਹੁੰਚੀ, ਉੱਥੇ ਜਾ ਕੇ ਬਹੁਤ ਬੈਰਾਗ ਆਇਆ, ਬੜਾ ਬੈਰਾਗ, ਇੰਨਾ ਕੁ ਜ਼ਿਆਦਾ, ਕਿਉਂਕਿ ਉਹ ਜਿਹੜੀ ਬੱਚੇ ਵਾਲੀ ਗੱਲ ਸੀ ਉਸ ਤੋਂ ਬਾਅਦ ਮੇਰਾ ਮਨ ਰੋਇਆ ਨਹੀਂ ਸੀ, ਦੁਖੀ ਹੋ ਗਿਆ ਸੀ। ਇੰਨਾ ਕੁ ਜ਼ਿਆਦਾ ਮੈਂ ਕਹਿੰਦੀ ਰੋਈ, ਮੈਂ ਘੰਟਾ ਡੇਢ ਘੰਟਾ ਮੇਰੀਆਂ ਅੱਖਾਂ ਦੇ ਵਿੱਚੋਂ ਪਾਣੀ ਜਾਂਦਾ ਰਿਹਾ, ਸਿਰ ਮੇਰਾ ਦੁਖਣ ਲੱਗ ਪਿਆ, ਪਰ ਚੁਪਹਿਰੇ ਦੀ ਹਾਜ਼ਰੀ ਮੈਂ ਭਰਦੀ ਰਹੀ। ਫਿਰ ਮੈਂ ਉੱਥੇ ਰੋ ਕੇ ਅਰਦਾਸ ਕੀਤੀ ਕਿ ਬਾਬਾ ਦੀਪ ਸਿੰਘ ਸਾਹਿਬ ਜੀ, ਜੇ ਤੁਹਾਡੇ ਘਰ ਆਇਆਂ ਵੀ ਸੁੱਖ ਨਹੀਂ ਮਿਲਣਾ, ਜੇ ਤੁਹਾਡੇ ਦਰ 'ਤੇ ਆ ਕੇ ਸੰਗਤ ਵਿੱਚ ਬਹਿ ਕੇ ਸੁੱਖ ਨਹੀਂ ਮਹਾਰਾਜ ਮਿਲਣਾ, ਫਿਰ ਕਿੱਥੋਂ ਮਿਲੇਗਾ? ਮਹਾਰਾਜ ਉਹ ਡਾਕਟਰ ਨੇ ਇਹ ਗੱਲ ਕਹਿਤੀ, ਡਾਕਟਰ ਰੱਬ ਥੋੜ੍ਹਾ ਨੇ, ਤੁਸੀਂ ਵੱਡੇ ਵੈਦ ਹੋ, ਤੁਸੀਂ ਮੇਰੇ 'ਤੇ ਕਿਰਪਾ ਕਰੋ, ਸੱਚੇ ਪਾਤਸ਼ਾਹ ਮਿਹਰ ਕਰੋ ਮੇਰੇ 'ਤੇ, ਆਪਣੀ ਧੀ ਨੂੰ ਔਲਾਦ ਦਾ ਸੁੱਖ ਬਖਸ਼ੋ। ਇਵੇਂ ਕਹਿੰਦੀ ਮੈਂ ਰੋ ਕਰਲੋ ਕੇ ਨਾ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਬਾਬਾ ਦੀਪ ਸਿੰਘ ਸਾਹਿਬ ਜੀ, ਤੁਹਾਡੇ ਤੋਂ ਬਿਨਾਂ ਸਾਡੀ ਕਿਹਨੇ ਬਾਂਹ ਫੜਨੀ, ਤੇ ਮਹਾਰਾਜ ਮੇਰੇ ਘਰ ਬੂਟਾ ਕਿਵੇਂ ਲੱਗੇਗਾ। ਤੇ ਕਹਿੰਦੀ ਮੈਂ ਡਾਕਟਰਾਂ ਦੀ ਗੱਲ ਜਿਹੜੀ ਬਾਬਾ ਦੀਪ ਸਿੰਘ ਅੱਗੇ ਇੱਦਾਂ ਸਾਰਾ ਦੁੱਖ ਰੋ ਦਿੱਤਾ ਕਿ ਸ਼ਹੀਦੋ ਸਿੰਘੋ ਕਿਰਪਾ ਕਰੋ ਵੀ ਮੈਂ ਜੇ ਮਾਂ ਨਾ ਬਣੀ ਤੇ ਮਹਾਰਾਜ ਪਿੱਛੇ ਮੇਰਾ ਪਰਿਵਾਰ ਕਿਵੇਂ ਸੁੱਖ ਮਾਣੇਗਾ, ਗਾਂਹ ਕਿੱਦਾਂ ਕੁੱਲ ਚੱਲੇਗੀ, ਮੇਰਾ ਘਰ ਵਾਲਾ ਵੀ ਇਸ ਚੀਜ਼ ਤੋਂ ਦੁਖੀ ਆ, ਕਿਰਪਾ ਕਰਕੇ ਆਪਣੀ ਧੀ ਦੀ ਲਾਜ ਰੱਖੋ। ਕਹਿੰਦੀ ਮੈਂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਕੇ ਤੇ ਚੁਪਹਿਰਾ ਸਾਹਿਬ ਸ਼ੁਰੂ ਕਰ ਦਿੱਤੇ। ਕਹਿੰਦੇ ਜਦੋਂ ਮੈਂ ਚੁਪਹਿਰਾ ਸਾਹਿਬ ਉਹ ਸ਼ੁਰੂ ਕੀਤੇ ਇਸ ਕਾਰਜ ਵਾਸਤੇ ਵੀ ਬੱਚੇ ਵਾਸਤੇ, ਕਈ ਪ੍ਰਕਾਰ ਦੇ ਵਿਘਨ ਪੈਣ ਲੱਗ ਪਏ, ਜਾ ਨਾ ਹੋਣਾ, ਸਿਰ ਦੁਖਣਾ, ਸਰੀਰ ਦੁਖਣਾ, ਇੱਦਾਂ ਕਰਕੇ ਵਿਘਨ ਪੈਣ ਲੱਗ ਪਏ। ਪਰ ਫਿਰ ਵੀ ਮੈਂ ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਜਾਣੋਂ ਨਹੀਂ ਹਟੀ। ਕਹਿੰਦੇ ਮਹਾਰਾਜ ਦੀ ਕਿਰਪਾ ਨਾਲ ਮੈਂ ਤਿੰਨ ਤਿੰਨ ਸਾਢੇ ਤਿੰਨ ਮਹੀਨੇ ਚੁਪਹਿਰੇ ਕੋਈ ਨਾਗਾ ਨਹੀਂ ਪਾਇਆ। ਇੱਕ ਸਾਡੇ ਰਿਸ਼ਤੇਦਾਰੀ ਵਿੱਚ ਐਤਵਾਰ ਵਿਆਹ ਸੀ, ਮੈਂ ਉੱਥੇ ਵੀ ਨਹੀਂ ਗਈ, ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਗਈ।
ਕਹਿੰਦੇ ਮੈਂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ ਤੇ ਕਹਿੰਦੇ ਉੱਥੇ ਨਾ ਮਹਾਰਾਜ ਦੀ ਰਹਿਮਤ ਨਾਲ ਫਿਰ ਮੈਨੂੰ ਪਤਾ ਲੱਗ ਗਿਆ ਸੀ ਸ਼ਹੀਦੀ ਦੇਗਾਂ ਬਾਰੇ। ਕਹਿੰਦੀ ਮੈਂ ਬਾਬਾ ਨੋਹ ਸਿੰਘ ਸਾਹਿਬ ਦੇ ਅਸਥਾਨੇ ਤੇ ਸ਼ਹੀਦੀ ਦੇਗ ਕਰਾ ਕੇ ਆਈ, ਨਾਲੇ ਚਣੇ ਘੋੜਿਆਂ ਵਾਸਤੇ ਥੋੜ੍ਹੇ ਜਿਹੇ ਪੰਜ ਕੁ ਕਿੱਲੋ ਖੜੇ। ਕਹਿੰਦੀ ਉੱਥੇ ਸਿੰਘ ਸਾਹਿਬ ਸੀ, ਮੈਂ ਉਹਨਾਂ ਨੂੰ ਕਿਹਾ ਅਰਦਾਸ ਕਰ ਦਿਓ। ਕਹਿੰਦੇ ਕੀ ਧੀਏ ਅਰਦਾਸ ਕਰਨੀ? ਕਹਿੰਦੇ ਮੈਂ ਦੱਸਿਆ ਵੀ ਮੇਰੇ ਘਰ ਡਾਕਟਰ ਕਹਿੰਦੇ ਔਲਾਦ ਨਹੀਂ ਹੋ ਸਕਦੀ। ਤੇ ਉਹ ਕਹਿੰਦੇ ਕਿਉਂ ਨਹੀਂ ਹੋ ਸਕਦੀ, ਰੱਬ ਸਭ ਕੁਝ ਕਰੇਗਾ। ਅਰਦਾਸ ਕਰ ਦਿੱਤੀ ਉਹਨਾਂ ਨੇ। ਕੋਈ ਸਿੰਘ ਸੀਗੇ ਉੱਥੇ, ਵਾਹਿਗੁਰੂ ਜਾਣੇ, ਬਾਅਦ ਚ ਨਹੀਂ ਕਦੇ ਵੇਖੀ। ਮੈਂ ਬਾਬਾ ਨੂਰ ਸਿੰਘ ਦੇ ਸਮਾਧੇ ਜਾਂਦੀ ਰਹਿੰਦੀ ਹਾਂ, ਪਰ ਉਹ ਬਾਅਦ ਚ ਕਦੇ ਮੈਨੂੰ ਮਿਲੇ ਨਹੀਂ। ਉਹਨਾਂ ਅਰਦਾਸ ਕੀਤੀ, ਬਾਬਾ ਨੂਰ ਸਿੰਘ ਸਾਹਿਬ ਜੀ, ਸ਼ਹੀਦੋ ਸਿੰਘੋ ਕਿਰਪਾ ਕਰੋ, ਮਿਹਰ ਕਰੋ, ਆਪ ਜੀ ਦੇ ਚਰਨਾਂ ਵਿੱਚ ਕੁਇੰਟਲ ਚਣੇ ਚੜਾਉਣਗੇ, ਮਹਾਰਾਜ ਆਪ ਦੇ ਘਰ ਇੱਕ ਅਖੰਡ ਪਾਠ ਸਾਹਿਬ ਦੀ ਸੇਵਾ ਕਰਾਉਣਗੇ, ਸਮਾਧੇ ਦਾ ਚੋਲਾ ਚੜਾਉਣਗੇ, ਆ ਭੈਣ ਨੂੰ ਮਹਾਰਾਜ ਜੀ ਔਲਾਦ ਦਾ ਸੁੱਖ ਬਖਸ਼ੋ। ਕਹਿੰਦੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਹੋ ਗਈ, ਮੈਂ ਚੁਪਹਿਰੇ ਨਹੀਂ ਛੱਡੇ ਤੇ ਮਹਾਰਾਜ ਦੀ ਕਿਰਪਾ ਦੇ ਨਾਲ ਸੱਤਾਂ ਮਹੀਨਿਆਂ ਬਾਅਦ ਮੈਂ ਗਰਭਵਤੀ ਹੋ ਗਈ, ਪ੍ਰੈਗਨੈਂਟ ਹੋ ਗਈ। ਕਹਿੰਦੀ ਇੰਨੀ ਕੁ ਖੁਸ਼ੀ ਸੀ ਮੈਨੂੰ। ਫਿਰ ਮੈਂ ਸਾਰੇ ਟੈਸਟ ਕਰਾਏ, ਡਾਕਟਰ ਨੂੰ ਮਿਲੀ। ਕਹਿੰਦੀ ਉਹ ਡਾਕਟਰ ਖੁਦ ਹੈਰਾਨ ਸੀ ਵੀ ਤੇਰੇ ਇਹ ਕਿਵੇਂ ਹੋ ਸਕਦਾ ਕਿ ਮੈਂ ਤਾਂ ਸਾਰੇ ਟੈਸਟ ਕੀਤੇ, ਸਾਰਾ ਕੁਝ ਵੇਖਿਆ ਚਾਖਿਆ, ਤੇਰੇ ਅੰਦਰ ਤੇ ਉਹ ਕਲਾ ਹੀ ਨਹੀਂ ਸੀ ਵੀ ਜਿਹਦੇ ਕਰਕੇ ਬੱਚਾ ਬਣ ਸਕੇ। ਤੇ ਮਹਾਰਾਜ ਨੇ ਖਾਲਸਾ ਜੀ ਐਸੀ ਕਲਾ ਵਰਤਾਈ। ਭੈਣ ਕਹਿੰਦੀ ਕਿ ਮਹਾਰਾਜ ਦੀ ਰਹਿਮਤ ਹੋਈ ਹੈ ਖਾਲਸਾ ਜੀ, ਸਤਿਗੁਰਾਂ ਦੀ ਕਿਰਪਾ ਦੇ ਨਾਲ। ਇਹ ਭੈਣ ਹੁਣਾਂ ਨੇ ਪਰਸੋਂ ਕੇ ਚੌਥ ਮੈਨੂੰ ਇਹ ਹੱਡ ਬੀਤੀ ਸੁਣਾਈ। ਕਹਿੰਦੇ ਫਿਰ ਉਸ ਦਿਨ ਤੋਂ ਬਾਅਦ ਜਿੰਨਾ ਚਿਰ ਮੇਰੇ ਕੋਲ ਉੱਥੇ ਜਾਇਆ ਗਿਆ, ਮੈਂ ਉੱਥੇ ਚੁਪਹਿਰੇ ਭਰੇ, ਨਹੀਂ ਤੇ ਘਰੇ ਬਾਣੀ ਪੜ੍ਹਦੀ ਰਹੀ। ਤੇ ਮਹਾਰਾਜ ਨੇ ਮੇਰੇ ਤੇ ਕਿਰਪਾ ਕਰਕੇ ਮੈਨੂੰ ਭੁਜੰਗੀ ਬਖਸ਼ਿਆ ਸੀ। ਬਾਬਾ ਦੀਪ ਸਿੰਘ ਸਾਹਿਬ ਨੇ ਕਲਾ ਵਰਤਾਈ ਹੈ ਖਾਲਸਾ ਜੀ, ਅਜੇ ਕੁਝ ਕੁ ਮਹੀਨਿਆਂ ਦਾ ਹੋਇਆ ਤੇ ਮਹਾਰਾਜ ਨੇ ਰਹਿਮਤ ਨਾਲ ਭੁਜੰਗੀ ਭੈਣ ਨੂੰ ਬਖਸ਼ਣਾ ਕੀਤਾ। ਤੇ ਭੈਣ ਕਹਿੰਦੀ ਹੁਣ ਵੀ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਂਦੀ ਹਾਂ, ਘਰੇ ਚੁਪਹਿਰਾ ਕੱਟ ਲੈਂਦੀ ਹਾਂ, ਦਰਸ਼ਨ ਕਰਨ ਚਲੀ ਜਾਂਦੀ ਹਾਂ। ਫਿਰ ਐਵੇਂ ਖਾਲਸਾ ਜੀ ਬਾਬਾ ਦੀਪ ਸਿੰਘ ਸਾਹਿਬ ਕਲਾ ਵਰਤਾਉਂਦੇ, ਸ਼ਹੀਦ ਸਿੰਘ ਕਲਾ ਵਰਤਾਉਂਦੇ। ਕਹਿੰਦੀ ਫਿਰ ਮੈਨੂੰ ਪੁੱਛਦੇ ਸੀ ਵੀ ਚਣੇ ਕਿੱਦਾਂ, ਫਿਰ ਉਹਨਾਂ ਨੇ ਖਾਲਸਾ ਜੀ ਚਣੇ ਬਾਬਾ ਨੋਹ ਸਿੰਘ ਸਾਹਿਬ ਦੇ ਸਥਾਨੇ ਤੇ ਚੜ੍ਹਾਏ ਤੇ ਅਖੰਡ ਪਾਠ ਸਾਹਿਬ ਵੀ ਦਾਸ ਨੂੰ ਕਿਹਾ ਸੀ ਤੁਸੀਂ ਬੁੱਕ ਕਰਾ ਦਿਓ, ਤੇ ਦਾਸ ਨੇ ਉਹਨਾਂ ਦਾ ਪਾਠ ਬੁੱਕ ਕਰਾ ਕੇ ਦਿੱਤਾ, ਸਮਾਧੇ ਦਾ ਚੋਲਾ ਚੜਾਇਆ। ਮਹਾਰਾਜ ਸੁਣਦੇ ਆ ਖਾਲਸਾ ਜੀ, ਡਾਕਟਰ ਕਿਹੜੇ ਰੱਬ ਨੇ, ਰੱਬ ਪਰਮੇਸ਼ਰ ਅਕਾਲ ਪੁਰਖ ਹੈ, ਜੋ ਕਰਮਾਂ ਵਿੱਚ ਨਹੀਂ ਵਾਹਿਗੁਰੂ ਉਹ ਵੀ ਦੇ ਸਕਦਾ, ਪਰ ਵਾਹਿਗੁਰੂ ਨਾਲ ਪ੍ਰੇਮ ਕੋਈ ਕਰਕੇ ਵੇਖੇ, ਪ੍ਰੇਮ ਦਾ ਬੱਝਾ ਹੈ। ਜਿਨ੍ਹਾਂ ਨੇ ਪ੍ਰੇਮ ਕੀਤਾ ਹੈ ਸਤਿਗੁਰਾਂ ਦੇ ਨਾਲ, ਉਹਨਾਂ ਨੂੰ ਸਭ ਕੁਝ ਹਾਸਲ ਹੁੰਦਾ ਹੈ। ਪ੍ਰੇਮ ਦੇ ਵਸ ਸਤਿਗੁਰੂ ਜੀ ਹਨ। ਭਗਤਾਂ ਨੇ ਖਾਲਸਾ ਜੀ ਪ੍ਰੇਮ ਦੀਆਂ ਡੋਰੀਆਂ ਪਾ ਪਾ ਹੀ ਰੱਬ ਵਸ ਕੀਤਾ। ਜਿਹੜੇ ਪ੍ਰੇਮ ਵਸ ਪਰਮੇਸ਼ਰ ਨੂੰ ਕਰ ਲੈਂਦੇ ਨੇ, ਉਹ ਫਿਰ ਦੁਨੀਆ ਦੇ ਰਾਜੇ ਹਨ। ਜਿਨ੍ਹਾਂ ਦਾ ਰੱਬ ਹੀ ਹੋ ਗਿਆ, ਉਹਨਾਂ ਦਾ ਪਿੱਛੇ ਖਾਲਸਾ ਜੀ ਕੀ ਰਹਿ ਗਿਆ? ਸਾਰੀਆਂ ਦਾਤਾਂ ਉਹਨਾਂ ਨੂੰ ਪ੍ਰਾਪਤ ਹੋ ਜਾਂਦੀਆਂ। ਐਵੇਂ ਭੈਣ ਤੇ ਕਿਰਪਾ ਬਾਬਾ ਦੀਪ ਸਿੰਘ ਸਾਹਿਬ ਸ਼ਹੀਦਾਂ ਸਿੰਘਾਂ ਨੇ ਕੀਤੀ। ਇਹ ਭੈਣ ਦੀ ਹੱਡ ਬੀਤੀ ਸੀ, ਸੋ ਦਾਸ ਨੇ ਜਲਦੀ ਨਾਲ ਆਪ ਜੀ ਨੂੰ ਸੁਣਾ ਦਿੱਤੀ ਹੈ, ਕਿਉਂਕਿ ਕਾਰਜ ਕਾਫੀ ਨੇ ਤੇ ਇਸ ਕਰਕੇ ਖਾਲਸਾ ਜੀ ਥੋੜ੍ਹਾ ਜਿਹਾ ਜਾਣਾ ਆਉਣਾ ਪੈਂਦਾ, ਸਮਾਂ ਨਹੀਂ ਮਿਲਦਾ ਵੀਡੀਓ ਬਣਾਉਣ ਦਾ, ਤੇ ਇਹ ਜਲਦੀ ਜਲਦੀ ਆਪ ਜੀ ਨੂੰ ਸੁਣਾ ਦਿੱਤੀ ਹੈ। ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਸਾਰਿਆਂ ਨੂੰ ਮਹਾਰਾਜ ਜੀ ਦੀਨ ਦੁਨੀ ਦੇ ਮਾਲਕ ਗੁਰਸਿੱਖੀ ਜੀਵਨ ਸਤਿਗੁਰ ਦਾਤਾਂ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।